ਅਸੀਂ ਆਏ ਜੀ ਅੱਜ ਪਿੰਡ ਜੀਵਨਵਾਲ ਵਿੱਚ, ਜਿੱਥੇ ਕਿ ਅਸ਼ੋਕ ਕੁਮਾਰ ਭਾਜੀ ਕੋਲ ਆਏ ਹਾਂ ਅਸੀਂ। ਪਿੰਡ ਜੀਵਨਵਾਲ ਦੇ ਰਹਿਣ ਵਾਲੇ ਆ। ਸਮਾਜਵਾਦੀ ਪਾਰਟੀ ਨੇ ਇਹਨਾਂ ਨੂੰ ਪੰਜਾਬ ਦੇ ਕਿਹੜੇ ਪ੍ਰਧਾਨ ਨੇ?
ਜਨਰਲ ਸੈਕਟਰੀ।
ਪੰਜਾਬ ਦੇ ਜਨਰਲ ਸੈਕਟਰੀ ਚੁਣਿਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ? ਅਸ਼ੋਕ ਕੁਮਾਰ।
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਤੇ ਤੁਸੀਂ ਅੱਜ ਪ੍ਰਧਾਨ ਬਣੇ ਜੇ?
ਹਾਂਜੀ, ਮੈਂ ਪ੍ਰਧਾਨ ਬਣਿਆ ਜੀ। ਮਤਲਬ ਕਿ ਪਹਿਲਾਂ ਤੇ ਆਪਣੇ ਪੰਜਾਬ ਬਿਜਲੀ ਬੋਰਡ ਦੇ ਵਿੱਚ ਮੈਂ ਸਰਵਿਸ ਕਰਦਾ ਰਿਹਾ ਤੇ 30 ਜੂਨ 2023 ਨੂੰ ਰਿਟਾਇਰ ਹੋ ਗਿਆ ਸੀਗਾ। ਤੇ ਮੈਨੂੰ ਸਮਾਜਵਾਦੀ ਪਾਰਟੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਪਹਿਲਾਂ ਵੀ ਮੈਂ ਮਤਲਬ ਕਿ ਬਿਜਲੀ ਬੋਰਡ ਦੀ ਨੌਕਰੀ ਕਰਦਾ ਹੋਇਆ ਸਮਾਜ ਦੀ ਹੀ ਸੇਵਾ ਕੀਤੀ ਹੈ ਤੇ ਹੁਣ ਵੀ ਮੈਂ ਮਤਲਬ ਕਿ ਸਮਾਜ ਦੀ ਸੇਵਾ ਕਰਨ ਵਾਸਤੇ ਸਮਾਜਵਾਦੀ ਪਾਰਟੀ ਦੇ ਵਿੱਚ ਜਨਰਲ ਸੈਕਟਰੀ ਚੁਣਿਆ ਹੈ। ਮੇਰੇ ਮਤਲਬ ਕਿ ਪ੍ਰਧਾਨ ਜੀ ਸ੍ਰੀ ਅਖਿਲੇਸ਼ ਯਾਦਵ ਜੀ, ਹਾਂਜੀ, ਤੇ ਆਪਣੇ ਉਹ ਅਨੁਸੂਚਿਤ ਜਾਤੀ ਦੇ, ਹਾਂਜੀ।
ਪਿੰਡ ਵਾਲਿਆਂ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ ਆਪਣਾ?
ਮੈਂ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਕਿ ਜਿਹੜੇ ਇਹਨਾਂ ਲੋਕਾਂ ਦੇ ਕੰਮ ਜਿਹੜੇ ਨੇ ਸਮੇਂ ਸਿਰ ਨਹੀਂ ਹੁੰਦੇ, ਮੈਂ ਮਤਲਬ ਕਿ ਪੂਰੀ ਕੋਸ਼ਿਸ਼ ਨਾਲ ਮਤਲਬ ਕਿ ਇਹ ਕੰਮ ਜਿਹੜੇ ਆ ਸਿਰੇ ਚੜ੍ਹਵਾਵਾਂਗਾ ਜੀ। ਹਾਂਜੀ।
ਕਿਹੜਾ ਕਿਹੜਾ ਕੰਮ ਤੁਸੀਂ ਕਰਾਓਗੇ?
ਵੇਖੋ ਜੀ, ਇੱਕ ਕੰਮ ਤੇ ਲੋਕਾਂ ਨੂੰ ਮਤਲਬ ਕਿ ਸ਼ਗਨ ਸਕੀਮ ਲੜਕੀਆਂ ਦੀ, ਗਰੀਬਾਂ ਦੀ ਹੁੰਦੀ ਆ, ਜਦੋਂ ਵਿਆਹ ਹੁੰਦਾ ਵਾ ਤੇ ਉਹ 2-2 ਸਾਲ ਤੱਕ ਮਤਲਬ ਕਿ ਧੱਕੇ ਹੀ ਖਾਂਦੇ ਨੇ।
ਠੀਕ ਹੈ।
ਉਹਨਾਂ ਨੂੰ ਸਮੇਂ ਸਿਰ ਨਾ ਪੈਸੇ ਮਿਲਦੇ ਆ ਤੇ ਨਾ ਉਹ ਸਮੇਂ ਸਿਰ ਆਪਣਾ ਕੋਈ ਕੰਮ ਕਰ ਸਕਦੇ ਆ। ਇੱਕ ਤੇ ਇਹ ਕਰਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ ਜੀ। ਦੂਜਾ ਇੱਕ ਇਹਨਾਂ ਨੂੰ ਮਤਲਬ ਕਿ ਕਈ ਵਾਰੀ ਗਰੀਬੀ ਦੇ ਵਿੱਚੋਂ ਮਤਲਬ ਕਿ ਰਾਸ਼ਨ ਕਾਰਡ ਜਿਹੜਾ ਹੁੰਦਾ ਵਾ ਬਣਿਆ ਦਾ ਗਰੀਬਾਂ ਦੇ, ਉਹ ਕਈ ਵਾਰੀ ਪਾਰਟੀਆਂ ਲਾਗਤਬਾਜ਼ੀ ਦੇ ਨਾਲ ਕਟਵਾ ਦਿੰਦੀਆਂ ਨੇ। ਹਾਂਜੀ, ਉਹ ਫਿਰ ਧੱਕੇ ਖਾਂਦੇ ਨੇ ਗਰੀਬ ਪਰਿਵਾਰ। ਇੱਕ ਤੇ ਉਹ ਵੀ ਕੰਮ ਬਹੁਤ ਜ਼ਰੂਰੀ ਆ, ਉਹ ਵੀ ਕਰਵਾਊਂਗਾ। ਇੱਕ ਲਾਲ ਲਕੀਰ ਦੇ ਅੰਦਰ ਬਹੁਤ ਜ਼ਰੂਰੀ ਕੰਮ ਜਿਹੜਾ ਵਾ, ਮਤਲਬ ਕਿ ਲਾਲ ਲਕੀਰ ਦੇ ਅੰਦਰ ਪਹਿਲੀਆਂ ਸਰਕਾਰਾਂ ਨੇ ਇਹ ਕੰਮ ਛੇੜਿਆ ਸੀਗਾ, ਪਰ ਉਹ ਸਿਰੇ ਨਹੀਂ ਅਜੇ ਤੱਕ ਚੜ੍ਹ ਸਕਿਆ। ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਇਹ ਵੀ ਜਿਹੜਾ ਮੈਂ ਮਤਲਬ ਕਿ ਲਾਲ ਲਕੀਰ ਵਾਲਾ ਵਾ, ਰਜਿਸਟਰੀਆਂ ਦਿਵਾਉਣ ਵਾਲਾ, ਆਪਣੀ ਸਮਾਜਵਾਦੀ ਪਾਰਟੀ ਦੇ ਜਿਹੜੇ ਉੱਚ ਮੇਰੇ ਪ੍ਰਧਾਨ ਜੀ ਨੇ, ਉਹਨਾਂ ਦੇ ਅਗਾੜੀ ਮੈਂ ਇਹ ਮੰਗ ਰੱਖਾਂਗਾ ਕਿ ਇਹ ਜ਼ਰੂਰ ਕੰਮ ਕਰਵਾਉਣ, ਕਿਉਂਕਿ ਇਹ ਬਹੁਤ ਜ਼ਰੂਰੀ ਕੰਮ ਹੈ। ਠੀਕ ਹੈ ਜੀ, ਇੰਨਾ ਮੈਂ ਕਹਿੰਦਾ ਹੋਇਆ ਮਤਲਬ ਕਿ ਆਪਣੀ ਪਾਰਟੀ ਦਾ ਧੰਨਵਾਦ ਕਰਦਾ।
ਕਈਆਂ ਲੋਕਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਕਈਆਂ ਦੇ ਆਧਾਰ ਕਾਰਡ ਨਹੀਂ ਬਣੇ ਹੋਏ।
ਹਾਂਜੀ।
ਉਹਨਾਂ ਬਾਰੇ ਤੁਸੀਂ ਕੀ ਕਰੋਗੇ?
ਉਹ ਵੀ ਮਤਲਬ ਕਿ ਪੂਰੇ ਮਤਲਬ ਕਿ ਕੋਸ਼ਿਸ਼ ਕਰਾਂਗੇ ਜੀ, ਬਣਵਾ ਕੇ ਦਿਆਂਗੇ। ਸਮੇਂ ਸਮੇਂ ਸਿਰ ਜਾ ਕੇ ਉਹਨਾਂ ਦੇ ਨਾਲ ਜਾਵਾਂਗੇ। ਨਹੀਂ ਜੀ ਉਹਨਾਂ ਕੋਈ ਇਹ ਦਫ਼ਤਰ ਦਾ ਪਤਾ ਲੱਗਦਾ ਨਾ ਕਿਸੇ ਨੂੰ, ਉਹਦੇ ਨਾਲ ਜਾ ਕੇ ਹੋ ਕੇ ਖੁਦ ਕਰਵਾਵਾਂਗਾ। ਇਹ ਮੈਂ ਸਮਾਜ ਦੀ ਸੇਵਾ ਕਰਾਂਗਾ ਜੀ। ਮੈਨੂੰ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਸ੍ਰੀ ਅਖਿਲੇਸ਼ ਯਾਦਵ ਜੀ ਅਤੇ ਅਨੁਸੂਚਿਤ ਜਾਤੀ ਪ੍ਰਕੋਸ਼ਟ ਸੈੱਲ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਰਾਹੁਲ ਭਾਰਤੀ ਜੀ ਅਤੇ ਪੰਜਾਬ ਦੇ ਪ੍ਰਧਾਨ ਸ੍ਰੀ ਵਿਰਸਾ ਸਿੰਘ ਹੰਸ, ਇੰਚਾਰਜ ਕੁਲਦੀਪ ਸਿੰਘ ਭੁੱਲਰ ਤੇ ਪ੍ਰਧਾਨ ਜੀ ਡਾਕਟਰ ਮੋਹਨ ਲਾਲ ਬਲਗਣ ਜੀ, ਇਹਨਾਂ ਦਾ ਤੇ ਆਪਣੀ ਸਾਰੀ ਪਾਰਟੀ ਦਾ ਮੈਂ ਦਿਲੋਂ, ਤਹਿ ਦਿਲੋਂ ਮਤਲਬ ਕਿ ਧੰਨਵਾਦ ਕਰਦਾ ਜੀ।